ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਅਨੋਖਾ ਹੀ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਪੰਦਰਾਂ ਸਾਲ ਦੀ ਬੱਚੀ ਆਪਣੀ ਸਿਟੀਜ਼ਨਸ਼ਿਪ ਦੇ ਲਈ ਜਿਹਨੇ ਕਿ ਹਾਈ ਕੋਰਟ ਦਾ ਰੁਖ ਕੀਤਾ ਹੈ। ਆਖਿਰ ਕੀ ਇਹ ਮਾ- ਸਾਰਾ ਮਾਮਲਾ, ਜਾਣਨ ਦੇ ਲਈ ਉਹਨਾਂ ਦੇ ਐਡਵੋਕੇਟ ਹਰਿੰਦਰ ਸਿੰਘ ਈਸ਼ਰ ਜੀ ਸਾਡੇ ਨਾਲ ਹੈ। ਸਰ, ਇਹ ਪਰ ਸਭ ਤੋਂ ਪਹਿਲਾਂ ਤਾਂ ਮਾਮਲਾ ਕੀ ਹੈ, ਕਿੱਥੋਂ ਦੀ ਕੁੜੀ ਹੈਗੀ ਹੈ ਤੇ ਪੇਰੈਂਟਸ ਹੁਣ ਕਿੱਥੇ ਨੇ?
ਅ, ਲੁਧਿਆਣੇ ਦੀ ਕੁੜੀ ਹੈ ਜੀ, ਸਿਮਰਨਜੀਤ ਕੌਰ ਹੈ ਤੇ ਪੇਰੈਂਟਸ ਯੂ ਐਸ ਏ ਚ ਨੇ। ਅ, ਜਿਹੜਾ ਸਾਡਾ ਸਿਟੀਜ਼ਨਸ਼ਿਪ ਐਕਟ ਹੈ, ਉਹਦੇ ਵਿੱਚ ਉੱਨੀ ਸੌ ਬਾਨਵੇਂ ਦੇ ਵਿੱਚ ਇੱਕ ਅਮੈਂਡਮੈਂਟ ਕੀਤੀ ਸੀ। ਅਮੈਂਡਮੈਂਟ ਦੇ ਵਿੱਚ ਇਹ ਕੀਤਾ ਕਿ ਅਗਰ ਕਿਸੇ ਬੱਚੇ ਦੇ, ਮਾਈਨਰ ਬੱਚੇ ਦੇ ਪੇਰੈਂਟਸ ਫੋਰਨ ਸਿਟੀਜ਼ਨਸ਼ਿਪ ਅਕਵਾਇਰ ਕਰ ਲੈਂਦੇ ਨੇ, ਤਾਂ ਬੱਚੇ ਦੀ ਸਿਟੀਜ਼ਨਸ਼ਿਪ ਜਿਹੜੀ ਆ ਆਟੋਮੈਟਿਕਲੀ ਉਹ ਖਤਮ ਹੋ ਜਾਏਗੀ। ਉਸ ਟਾਈਮ ਜਿਹੜੇ ਲਾਅ ਮੇਕਰਸ ਨੇ ਇਹ ਸਿਚੁਏਸ਼ਨ ਜਿਹੜੀ ਹੈ, ਉਹਨਾਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਇਦਾਂ ਦੀ ਪਾਰਟਿਕੂਲਰ ਪਿਕੂਲਰ ਸਿਚੁਏਸ਼ਨ ਆ ਜਾਏਗੀ ਕਿ ਬੱਚੀ ਇੰਡੀਆ 'ਚ ਹੀ ਹੈ, ਇੰਡੀਆ 'ਚ ਰਹਿ ਰਹੀ ਹੈ ਤੇ suddenly she is no more citizen of India. ਉਹ ਜਿਹੜਾ ਅਸੀਂ ਉਸ ਨੂੰ ਕੋਰਟ 'ਚ ਚੈਲੰਜ ਕੀਤਾ। ਜਦੋਂ ਪਾਸਪੋਰਟ ਬਣਵਾਉਣ ਗਈ ਬੱਚੀ ਤੇ ਉਹਨਾਂ ਨੇ ਕਿਹਾ ਜੀ ਪਾਸਪੋਰਟ, ਪੇਰੈਂਟਸ ਦੇ ਪਾਸਪੋਰਟ ਦੀ ਕਾਪੀ ਲਾਓ। ਅਸੀਂ ਪੇਰੈਂਟਸ ਦੇ ਪਾਸਪੋਰਟ ਦੀ ਕਾਪੀ ਲਾਈ, ਉਹ ਦੋਨੋਂ ਯੂ ਐਸ ਸਿਟੀਜ਼ਨ ਸਨ। ਉਹ ਕਹਿੰਦੇ ਜੀ ਬੱਚੀ ਨੂੰ ਪਾਸਪੋਰਟ ਨਹੀਂ ਇਸ਼ੂ ਹੋ ਸਕਦਾ ਕਿਉਂਕਿ she is not Indian citizen. ਅਸੀਂ ਕਿਹਾ ਜੀ ਬੱਚੀ ਤਾਂ ਇੱਥੇ ਹੀ ਰਹਿ ਰਹੀ ਹੈ, ਤੁਸੀਂ ਪਾਸਪੋਰਟ ਪੁਰਾਣਾ ਦਿੱਤਾ ਹੈ। ਉਹ ਕਹਿੰਦੇ ਠੀਕ ਹੈ, ਅਸੀਂ ਪਹਿਲਾਂ ਪਾਸਪੋਰਟ ਦਿੱਤਾ ਸੀ, ਤਦ ਇਹਦੇ ਪੇਰੈਂਟਸ ਜਿਹੜੇ ਸਨ ਉਹਨਾਂ ਦਾ ਪਾਸਪੋਰਟ ਇੰਡੀਅਨ ਸਨ, ਕਿਉਂਕਿ ਹੁਣ ਉਹ ਯੂ ਐਸ ਸਿਟੀਜ਼ਨ ਹੋ ਗਏ, ਅਸੀਂ ਇਹਨੂੰ ਪਾਸਪੋਰਟ ਨਹੀਂ ਦੇ ਸਕਦੇ। ਇਸ ਚੀਜ਼ ਨੂੰ ਅਸੀਂ ਹਾਈ ਕੋਰਟ ਚੈਲੰਜ ਕੀਤਾ ਕਿ ਬਿਨਾਂ ਓਪਰਚੁਨਿਟੀ ਆਫ ਹੀਅਰਿੰਗ, ਬਿਨਾਂ ਕੁਝ ਕੀਤੇ ਦਿੱਤੇ, ਤੁਸੀਂ ਇੱਦਾਂ ਕਿਵੇਂ ਸਿਟੀਜ਼ਨਸ਼ਿਪ ਜਿਹੜੀ ਹੈ ਬੱਚੇ ਦੀ ਰੱਦ ਕਰ ਸਕਦੇ ਹੋ? ਇਹਦੇ ਖਿਲਾਫ ਅਸੀਂ ਹਾਈ ਕੋਰਟ ਆਏ ਹਾਂ ਤੇ ਮਾ- ਵੀ ਸਾਨੂੰ ਸਿਟੀਜ਼ਨਸ਼ਿਪ ਮੰਨੀ ਜਾਏ ਤੇ ਸਾਨੂੰ ਪਾਸਪੋਰਟ ਦਿੱਤਾ ਜਾਵੇ। ਮਾਣਯੋਗ ਹਾਈ ਕੋਰਟ ਨੇ ਸੋਲਾਂ ਫਰਵਰੀ ਵਾਸਤੇ ਡੇਟ ਪਾਈ ਹੈ।
ਅੱਛਾ, ਪੇਰੈਂਟਸ ਨੂੰ ਕਦ ਸਿਟੀਜ਼ਨਸ਼ਿਪ ਮਿਲੀ ਹੈ ਯੂਐਸ ਦੀ?
ਉਹਨਾਂ ਨੂੰ ਮਿਲੀ ਹੈ ਜੀ ਦੋ ਹਜ਼ਾਰ ਉੱਨੀ ਚ।
ਅੱਛਾ।
ਦੋ ਹਜ਼ਾਰ ਉੱਨੀ ਚ ਉਹਨਾਂ ਨੂੰ ਮਿਲੀ ਹੈ।
ਤੇ ਕੁੜੀ ਇੰਡੀਆ 'ਚ ਹੀ ਪੈਦਾ ਹੋਈ ਸੀਗੀ?
ਨਹੀਂ, ਕੁੜੀ ਦਾ ਜਨਮ ਜਿਹੜਾ ਹੈ ਉਹ ਯੂ ਏ ਈ ਚ ਹੋਇਆ ਸੀ ਤੇ ਆਪਣੇ ਜਿਹੜਾ ਸਿਟੀਜ਼ਨਸ਼ਿਪ ਐਕਟ 'ਚ ਪ੍ਰੋਵੀਜ਼ਨ ਹੈ ਕਿ ਜੇ ਇੰਡੀਆ ਤੋਂ ਬਾਹਰ ਕਿਸੇ ਦਾ ਜਨਮ ਹੁੰਦਾ ਹੈ ਤਾਂ ਵਿਦਇਨ ਵਨ ਮੰਥ ਉੱਥੇ ਜਿਹੜਾ ਕਾਉਂਸਲੇਟ ਹੈ, ਇੰਡੀਅਨ ਐਮਬੈਸੀ ਹੈ, ਉਹਦੇ ਵਿੱਚ ਰਜਿਸਟਰ ਕਰਾਉਣਾ ਹੁੰਦਾ ਹੈ। ਸੋ ਪੇਰੈਂਟਸ ਨੇ ਉਹ ਰਜਿਸਟਰ ਕਰਾਇਆ ਹੋਇਆ ਸੀ, so that's why she was Indian citizen. ਉਹਨੂੰ ਇੰਡੀਅਨ ਸਿਟੀਜ਼ਨਸ਼ਿਪ ਮਿਲੀ। ਉਸੇ ਟਾਈਮ ਉੱਥੇ ਯੂਐਸ, ਸੌਰੀ, ਇੰਡੀਅਨ ਕਾਉਂਸਲੇਟ ਹੈ, ਉਹਨਾਂ ਨੇ ਪਾਸਪੋਰਟ ਬਣਾ ਕੇ ਦਿੱਤਾ ਮਾਈਨਰ ਮਾਈਨਰ ਦਾ ਜਿਹੜਾ ਹੈ ਉਹ। ਪਾਸਪੋਰਟ ਤੋਂ ਬਾਅਦ ਉਸ ਦਾ ਦੁਬਾਰਾ ਇੱਥੇ ਪਾਸਪੋਰਟ ਬਣਿਆ, ਇੰਡੀਆ 'ਚ ਆ ਕੇ ਜਦੋਂ ਆਈ ਉਹਦਾ ਪਾਸਪੋਰਟ ਰੀਨਿਊ ਹੋਇਆ। ਬਟ ਹੁਣ ਜਦ ਕਿਉਂਕਿ ਪੰਦਰਾਂ ਸਾਲ ਤੋਂ ਬਾਅਦ ਦੁਬਾਰਾ ਪਾਸਪੋਰਟ ਬਣਨਾ ਹੁੰਦਾ ਹੈ, ਉਹ ਜਦ ਬਣਨਾ ਸੀ ਤੇ ਤਾਂ ਉਹਨਾਂ ਨੇ ਓਬਜੈਕਸ਼ਨ ਲਾਈ ਹੈ।
ਆਬਜੈਕਸ਼ਨ ਕੀ ਲਗਾਈ ਗਈ ਹੈ? ਕੀ ਕਿਹਾ ਗਿਆ ਉਸ ਦੇ ਵਿੱਚ? ਕੀ ਕੋਈ ਡਿਟੇਲਸ ਨਹੀਂ ਹੈ ਜਾਂ ਕੀ ਕੁਝ?
ਨਹੀਂ, ਓਬਜੈਕਸ਼ਨ ਉਹ ਕਹਿੰਦੇ ਨੇ ਕਿ ਜੋ ਐਪਲੀਕੈਂਟ ਹੈ, she is not Indian citizen. ਇਹ ਬੜਾ ਇੱਕ ਅਜੀਬ ਯੂਨੀਕ ਕੇਸ ਹੈ ਕਿ ਇੱਕ ਬੱਚਾ, ਉਹਨੇ ਕੁਝ ਐਸਾ ਐਕਟੀਵਿਟੀ ਨਹੀਂ ਕੀਤੀ, ਉਹ ਇੰਡੀਅਨ ਸਿਟੀਜ਼ਨ ਹੀ ਨਹੀਂ ਹੈ। ਉਹ ਕਹਿੰਦੇ ਇੰਡੀਅਨ ਸਿਟੀਜ਼ਨ ਨਹੀਂ ਹੈ ਕਿਉਂਕਿ ਉਹ ਉਹਦੇ ਪੇਰੈਂਟਸ ਨੇ ਫੋਰਨ ਸਿਟੀਜ਼ਨਸ਼ਿਪ ਐਕਵਾਇਰ ਕਰ ਲਈ ਹੈ। ਹੁਣ ਅੱਜ ਦੀ ਡੇਟ 'ਚ ਬੱਚਾ ਸਟੇਟਲੈਸ ਹੈ, ਨਾ ਉਹ ਇੰਡੀਅਨ ਸਿਟੀਜ਼ਨ ਹੈ, ਨਾ ਉਹ ਅਮਰੀਕਨ ਸਿਟੀਜ਼ਨ ਹੈ। ਹੁਣ ਯੂ ਐਸ ਐਮਬੈਸੀ ਨੇ ਉਹਨੂੰ, ਯੂ ਐਸ ਗਵਰਨਮੈਂਟ ਨੇ ਉਹਨੂੰ ਪਾਸ ਵੀਜ਼ਾ ਇਸ਼ੂ ਕੀਤਾ ਸੀ, ਟੈਂਪਰੇਰੀ ਵੀਜ਼ਾ ਹੁੰਦਾ ਜਿਹੜਾ ਫੈਮਿਲੀ ਮਿਲਣ ਵਾਸਤੇ, ਜਾਣ ਵਾਸਤੇ, ਬਟ ਉਹ ਜਾ ਨਹੀਂ ਸਕਦੀ ਕਿਉਂਕਿ ਉਹਦੇ ਕੋਲ ਪਾਸਪੋਰਟ ਨਹੀਂ ਹੈ। ਪਾਸਪੋਰਟ ਨਹੀਂ ਮਿਲ ਮਿਲ ਰਿਹਾ ਕਿਉਂਕਿ ਇੰਡੀਅਨ ਸਿਟੀਜ਼ਨ ਨਹੀਂ ਮੰਨਦੇ ਉਹਨੂੰ। ਸੋ ਬੜੀ ਪਿਕੂਲਰ ਸਿਚੁਏਸ਼ਨ ਹੈ, ਚਾਈਲਡ ਹੈਜ਼ ਬਿਕਮ ਸਟੇਟਲੈਸ। ਔਰ ਜਦ ਕਿ ਇੰਡੀਆ ਜਿਹੜਾ ਹੈ, India is signatory to various treaties, convention। ਉਹਦੇ ਵਿੱਚ ਹੈ, ਵਨ ਆਫ the treaties ਕਿ no child should be stateless. So basically ਜਿਹੜਾ ਪਾਸਪੋਰਟ ਅਥਾਰਟੀ ਦਾ ਜੋ ਕੰਡਕਟ ਹੈ, it is a violation of those international treaties.
ਤੇ ਫਿਲਹਾਲ ਕੁੜੀ ਅ, ਕਿੱਥੇ ਰਹਿ ਰਹੀ ਹੈ, ਕਿਹਦੇ ਨਾਲ ਰਹਿ ਰਹੀ ਹੈ ਤੇ ਕੀ ਕੀ ਕੁਝ ਐਫਰਟਸ ਜਿਹੜੇ ਹੈ? ਤੁਸੀਂ ਤਾਂ ਹਾਈ ਕੋਰਟ ਤਾਂ ਆਏ ਹੋ, ਲੇਕਿਨ ਇਸ ਤੋਂ ਇਲਾਵਾ ਕੀ ਕੁਝ ਐਫਰਟਸ ਕੀਤੇ ਜਾ ਰਹੇ?
ਕੁੜੀ ਜਿਹੜੀ ਆਪਣੇ ਮਾਸੀ ਦੇ ਕੋਲ ਰਹਿ ਰਹੀ ਹੈ ਤੇ ਹੁਣ ਐਫਰਟ ਤਾਂ ਦੇਖੋ ਕੋਰਟ ਤੋਂ ਇਲਾਵਾ ਸਾਡੇ ਕੋਲ ਕੁਝ ਨਹੀਂ ਹੈ, ਕਿਉਂਕਿ ਟੈਕਨੀਕਲੀ ਜਿਹੜਾ ਪਾਸਪੋਰਟ ਅਥਾਰਟੀਜ਼ ਕਹਿੰਦੀਆਂ ਨੇ ਕਿ ਜੀ ਪਾਸਪੋਰਟ ਜਿਹੜਾ ਸਿਟੀਜ਼ਨਸ਼ਿਪ ਐਕਟ ਦੇ ਅੰਡਰ ਅਠਾਰਾਂ ਸਾਲ ਦੀ ਹੋਣ ਤੋਂ ਬਾਅਦ ਉਹ ਜਿਹੜੀ ਹੈ ਆਪਣੀ ਆਪਸ਼ਨ ਦੇ ਕੇ ਇੰਡੀਅਨ ਸਿਟੀਜ਼ਨ ਲੈ ਲਵੇ। ਇੱਕ ਸਾਲ ਦੇ ਵਿੱਚ ਅਗਰ ਲੈਂਦੀ ਹੈ ਤਾਂ ਉਹਨੂੰ ਸਿਟੀਜ਼ਨਸ਼ਿਪ ਮਿਲ ਜਾਏਗੀ, ਅਸੀਂ ਪਾਸਪੋਰਟ ਦੇ ਦਾਂਗੇ। ਬਟ ਅਠਾਰਾਂ ਸਾਲ ਤੱਕ ਕਿਹਦੇ ਬੱਚਾ ਵੇਟ ਕਰੂਗਾ? ਪੰਦਰਾਂ ਸਾਲ ਦੀ ਹੈ, ਤਿੰਨ ਸਾਲ ਉਹਨੇ ਵੀ ਤਾਂ ਆਪਣੇ ਪੇਰੈਂਟਸ ਕੋਲ ਜਾਣਾ ਹੈ। ਇਸ ਕਰਕੇ ਅਸੀਂ ਹਾਈ ਕੋਰਟ ਹੀ ਆਏ ਹਾਂ, that's the only ways.
ਅੱਛਾ, ਉਸ ਵਿੱਚ ਇਹ ਨਹੀਂ ਦੇਖਿਆ ਗਿਆ ਕਿ ਬੱਚੇ ਦਾ ਆਧਾਰ ਕਾਰਡ ਦੇਖ ਲਓ ਜਾਂ ਫਿਰ ਸਕੂਲ ਦਾ ਰਿਕਾਰਡ ਦੇਖ ਲਓ, ਉਸ ਦੇ ਵਿੱਚ ਕੀ ਕੁਝ ਸੀਗਾ, ਇਹ ਸਾਰੀ ਚੀਜ਼ਾਂ ਨਹੀਂ ਦੇਖੀਆਂ ਗਈਆਂ?
ਬੱਚੇ ਦਾ ਸਕੂਲ ਦਾ ਸਰਟੀਫਿਕੇਟ, ਆਧਾਰ ਕਾਰਡ, ਰਾਸ਼ਨ ਕਾਰਡ, ਸਾਰਾ ਪ੍ਰੂਫ ਸੀ।
ਹਾਂ।
ਉਹ ਕਹਿੰਦੇ ਲੇਕਿਨ ਸੈਕਸ਼ਨ ਅੱਠ ਜਿਹੜਾ ਹੈ ਸਿਟੀਜ਼ਨਸ਼ਿਪ ਐਕਟ ਕਹਿੰਦਾ ਹੈ, ਉਹ ਕਹਿੰਦੇ ਕਿਉਂਕਿ ਤੁਹਾਡੇ ਪੇਰੈਂਟਸ ਨੇ ਫੋਰਨ ਸਿਟੀਜ਼ਨਸ਼ਿਪ ਲੈ ਲਈ ਹੈ, ਇਸ ਕਰਕੇ ਤੁਹਾਡੀ ਸਿਟੀਜ਼ਨਸ਼ਿਪ ਆਟੋਮੈਟਿਕਲੀ ਖਤਮ ਹੋ ਗਈ, ਆਟੋਮੈਟਿਕਲੀ ਕੈਂਸਲ ਹੋ ਗਈ।
ਕੈਂਸਲ ਹੋ ਗਈ। ਹਾਂ
So that's the whole issue. ਉਹਦੇ ਬੱਚੇ ਕੋਲ ਸਾਰੇ ਪ੍ਰੂਫ ਨੇ, ਇੱਥੇ ਬੈਂਕ ਅਕਾਊਂਟ ਹੈ, ਇੱਥੇ ਰਹਿ ਰਹੀ ਹੈ, ਉਹਦੇ ਕੋਲ ਉਹ ਰਿਕਾਰਡ ਹੈ, ਕਾਉਂਸਲੇਟ ਦਾ ਸਰਟੀਫਿਕੇਟ ਹੈ ਕਿ ਉਹਦਾ ਬਰਥ ਉੱਥੇ ਰਜਿਸਟਰ ਹੈ, ਉਹਦੇ ਕੋਲ ਪੁਰਾਣੇ ਦੋਨੋਂ ਪਾਸਪੋਰਟ ਦੀ ਕਾਪੀਜ਼ ਨੇ।
ਹਾਂ ਹਾਂ
ਪਰ ਉਹ ਕਹਿੰਦੇ ਕਹਿੰਦੇ ਕਿਉਂਕਿ because of action of her parents, she is no more citizen of India.
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਇਹ ਪੰਦਰਾਂ ਸਾਲ ਦੀ ਬੱਚੀ ਦੀ ਕਹੀਏ ਕਿ ਸਿਟੀਜ਼ਨਸ਼ਿਪ ਦਾ ਮਾਮਲਾ ਹੈ ਕਿ ਨਾ ਉਹ ਭਾਰਤੀ ਹੈ ਤੇ ਨਾ ਹੀ ਯੂਐਸ ਦੀ ਸਿਟੀਜ਼ਨ ਹੈ। ਇਸ ਨੂੰ ਲੈ ਕੇ ਜਿਹੜੇ ਚੁਣੌਤੀ ਹਾਈ ਕੋਰਟ ਦੇ ਵਿੱਚ ਦਿੱਤੀ ਗਈ ਹੈ ਤੇ ਹੁਣ ਸੋਲਾਂ ਫਰਵਰੀ ਨੂੰ ਜਵਾਬ ਦੇਣਾ ਹੈ ਯੂਨੀਅਨ ਆਫ ਇੰਡੀਆ ਨੇ। ਭਾਰਤ ਸਰਕਾਰ ਕੀ ਕੁਝ ਕਹਿੰਦੀ ਹੈ, ਦੇਖਣ ਵਾਲੀ ਗੱਲ ਹੋਵੇਗੀ, ਲੇਕਿਨ ਆਪਣੇ ਆਪ ਦੇ ਵਿੱਚ ਇੱਕ ਅਨੋਖਾ ਮਾਮਲਾ ਅਸੀਂ ਇਸ ਨੂੰ ਕਹਿ ਸਕਦੇ ਨੇ। ਕੈਮਰਾ ਪਰਸਨ ਗੁਰਵਿੰਦਰ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.